ਧੰਨਵਾਦ।
ਜੈ ਮਾਤਾ ਦੀ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਅੱਜ ਲੋਹੜੀ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਗੱਲ ਕਰਾਂਗੇ, ਵਿੱਕੀ ਆਇਆ ਜੀ, ਅੱਠ ਸਾਲਾਂ ਤੋਂ ਮਿਹਨਤ ਕਰ ਰਹੇ ਨੇ। ਇਹਨਾਂ ਦਾ ਡੌਗ ਦਾ ਕੰਮ ਹੈ ਜੀ, ਸੇਲ ਪਰਚੇਜ਼ ਦਾ, ਕੁੱਤਿਆਂ ਦਾ ਕੰਮ ਹੈ ਜੀ ਮੇਨ, ਠੀਕ ਹੈ ਜੀ। ਔਰ ਇਹ ਬਾਹਰੋਂ ਵੀ ਬਰੀਡ ਆਂਦੀ ਹੈ ਇਹਨਾਂ ਕੋਲੇ, ਬਹੁਤ ਬਹੁਤ ਵਧੀਆ ਕੰਮ ਹੈ ਇਹਨਾਂ ਦਾ। ਦੁਧਾਲ ਪਿੰਡ ਹੈ ਇਹਨਾਂ ਦਾ, ਕੈਨਲ ਬਹੁਤ ਸ਼ਾਨਦਾਰ ਹੈ ਜੀ ਇਹਨਾਂ ਦਾ। ਕਿ ਇਹਨਾਂ ਤੋਂ ਪੁੱਛਾਂਗੇ ਕਿ ਇਹਨਾਂ ਦੇ ਕੰਮ ਬਾਰੇ, ਫਿਰ ਇਹਨਾਂ ਨੇ ਕੀ ਲਿਆ ਉਹ ਵੀ ਦੱਸਾਂਗੇ ਤੁਹਾਨੂੰ।
ਨੂੰ ਅੱਠ ਸਾਲ ਹੋ ਗਏ ਜੀ ਬਰੀਡਿੰਗ ਕਰਦੇ ਨੂੰ।
ਹੂੰ
ਬਾਹਰੋਂ ਆਪਾਂ ਥਾਈਲੈਂਡ ਤੋਂ ਇੰਪੋਰਟ ਕਰਾਉਂਦੇ ਆ ਸਾਈਬੇਰੀਅਨ ਹਸਕੀ ਬੁਲੀ ਕੋਟ।
ਓਕੇ।
ਆਪਣਾ ਬੱਚਾ ਆਲ ਓਵਰ ਇੰਡੀਆ, ਬਾਹਰਲੀ ਬਾਹਰਲੀਆਂ ਸਟੇਟਾਂ 'ਚ ਵੀ ਜਾਂਦਾ।
ਵਿੱਕੀ, ਕਿੰਨੇ ਕੁ ਕੁੱਤੇ ਨੇ ਤੁਹਾਡੇ ਕੋਲੇ?
ਮੇਰੇ ਕੋਲ ਪੰਜਾਹ ਪਲੱਸ ਡੌਗ ਨੇ ਜੀ।
ਓਕੇ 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 ਮਤਲਬ ਬਹੁਤ ਦੂਰ ਦੂਰ ਤੱਕ ਜਾਂਦੇ ਹੋਣਗੇ ਫਿਰ?
ਹਾਂਜੀ, ਅੰਡੇਮਾਨ ਨਿਕੋਬਾਰ, ਥਾਈਲੈਂਡ ਵੀ ਜਾਂਦੇ ਨੇ, ਉੱਧਰੋਂ ਇੰਪੋਰਟ ਵੀ ਕਰਾਉਂਦੇ ਆ, ਉੱਧਰ ਭੇਜਦੇ ਵੀ ਆ।
ਓਕੇ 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 ਮਤਲਬ ਹੁਣ ਤੁਸੀਂ ਮੇਰੇ ਚੈਨਲ ਤੇ ਜਿਵੇਂ ਗੱਲ ਕਰ ਰਹੇ ਹੋ, ਅਗਰ ਤੁਹਾਨੂੰ ਕੋਈ ਆਰਡਰ ਦੇਣਾ ਚਾਹੇ ਮਤਲਬ ਦੇ ਸਕਦਾ, ਔਰ ਮਤਲਬ ਤੁਸੀਂ ਕਿਸੇ ਨਾਲ ਗਲਤ ਕੰਮ ਨਹੀਂ ਕਰਦੇ, ਮਤਲਬ ਦੀਪਕ ਨੂੰ ਇਹ ਵਾਅਦਾ ਦਵਾਉਂਦੇ ਹੋ?
ਨਹੀਂ, ਬਿਲਕੁਲ ਸਾਫ ਸੁਥਰਾ ਕੰਮ ਕਰਦੇ ਆ ਜੀ, ਕਦੇ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕਰੀ, ਬਿਲਕੁਲ ਸਾਫ ਸੁਥਰੇ ਕੰਮ ਆ ਆਪਣਾ ਤੁਹਾਡੇ ਵਾਂਗ।
ਚਲੋ ਬਹੁਤ ਵਧੀਆ ਵਿੱਕੀ, ਵੈਸੇ ਤਾਂ ਮੈਨੂੰ ਤੁਹਾਡੇ ਤੇ ਭਰੋਸਾ, ਮੈਂ ਅੱਠ ਸਾਲ ਦਾ ਤੁਹਾਨੂੰ ਜਾਣਦਾ ਹੀ ਹਾਂ, ਤੁਸੀਂ ਉਦੋਂ ਛੋਟੇ ਬੱਚੇ ਹੁੰਦੇ ਸੀ ਨਾ, ਉਦੋਂ ਦੇ ਮੇਰੇ ਕੋਲੇ ਆਉਂਦੇ ਹੋ।
ਹਾਂ ਸਰ,
ਗੱਲ ਕਰਾਂਗੇ ਜੀ, ਇਹਨਾਂ ਨੇ ਲਿਆ iPhone ਸੋਲਾਂ Pro Max desert colour, ਦੋ ਸੌ ਛਪੰਜਾ ਜੀਬੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦਾ। ਨੈਟ ਦੇ ਉੱਤੇ ਰੇਟ ਦੱਸ ਰਹੇ ਆ, ਫਿਰ ਅਗਲਾ ਨੀਚੇ ਆ ਜਾਂਦਾ, ਕਹਿੰਦਾ ਰੇਟ ਦੱਸਿਆ ਕਰੋ ਜੀ। ਰੇਟ ਤੁਹਾਨੂੰ ਮੈਂ ਦੱਸਤਾ, ਅੱਜ ਦਾ ਰੇਟ, ਲੋਹੜੀ ਵਾਲੇ ਦਿਨ ਦਾ ਰੇਟ। ਪਾਨ ਦਾ ਫੋਨ ਹੈ ਇੱਕ ਲੱਖ ਹਜ਼ਾਰ ਦਾ, ਦੋ ਸੌ ਛਪੰਜਾ, ਸੋਲਾਂ Pro Max desert colour. Vicky, ਖੋਲੋ ਇਹਨੂੰ, ਓਪਨਿੰਗ ਕਰੋ।
ਬਹੁਤ ਵਧੀਆ ਡੀਲ ਆ ਜੀ, ਬਾਕੀ ਰੇਟ ਦਾ ਵੀ ਫਰਕ ਆ ਹੋਰਾਂ ਨਾਲੋਂ।
ਅੱਛਾ,
ਬਾਕੀ ਹਰ ਇੱਕ ਕਸਟਮਰ ਨੂੰ ਮੈਂ ਇੱਦਾਂ ਹੀ ਕਹਿੰਦਾ, ਕੋਈ ਨਵਾਂ ਪੁਰਾਣਾ ਫੋਨ ਲੈਣਾ, ਦੀਪਕ ਵੀਰ ਕੋਲ ਜ਼ਰੂਰ ਇੱਕ ਵਾਰ ਵਿਜ਼ਿਟ ਕਰਨ, ਰੇਟ ਦਾ ਫਰਕ ਆ ਹੋਰਾਂ ਨਾਲੋਂ।
ਇਹ ਇਸ ਕਰਕੇ ਤਾਂ ਨਹੀਂ ਕਹਿੰਦੇ ਮੈਂ ਤੁਹਾਡੀ ਐਡ ਕੀਤੀ ਆ ਤਾਂ ਕਰਕੇ ਕਿਤੇ ਦਿਲ ਦੇ ਵਿੱਚ ਉਹ ਹੋਵੇ?
ਨਹੀਂ ਨਹੀਂ ਜੀ, ਫਰਕ ਆ ਦਾ ਫਰਕ, ਦਿਲੋਂ ਗੱਲ ਕਰ ਰਿਹਾ।
ਦਿਲੋਂ ਗੱਲ ਕਰ ਰਹੇ ਹੋ? ਹਾਂ, ਇਦਾਂ ਹੀ ਹੋਣਾ ਚਾਹੀਦਾ। ਬਹੁਤ ਵਧੀਆ, ਫੋਨ ਦਿਖਾਓ ਉਧਰ। ਆਈਸ। ਜੈ ਮਾਤਾ ਦੀ ਜੀ, ਜੈ ਮਾਤਾ ਦੀ।